ਕਮਾਈ ਕਰ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਤੇਰੀ ਜ਼ਿੰਦਗੀ 'ਚ ਕਦੇ ਦੁੱਖ ਨਹੀਂ ਆਏਗਾ, ਕਦੇ ਤੂੰ ਟੈਨਸ਼ਨ 'ਚ ਨਹੀਂ ਆਏਗਾ, ਕਦੇ ਪਰੇਸ਼ਾਨ ਨਹੀਂ ਹੋਏਗਾ। ਜੇ ਤੂੰ ਇਸ ਪਾਸੇ ਨੂੰ ਤੁਰ ਪਿਆ, ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਹਿੰਦੇ ਉਦਮ ਕਰ, ਉਦਮੀ ਬਣ। ਜਦੋਂ ਉਦਮ ਕਰੇਗਾ ਤਾਂ ਜਿਉਂਦਾ ਹੋਵੇਗਾ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਮਾਈ ਸ਼ੁਰੂ ਕਰ ਦੇ ਤੇ ਸੁੱਖ ਤੇਰੇ ਘਰ 'ਚ ਆਉਣਾ ਸ਼ੁਰੂ ਹੋ ਜਾਏਗਾ। ਧਰਮ ਬਦਲਿਆ ਨਹੀਂ, ਟਿਕਾਣੇ ਬਦਲਿਆ ਨਹੀਂ, ਘਰ ਬਦਲਿਆ ਨਹੀਂ, ਪਿੰਡ ਬਦਲਿਆ ਨਹੀਂ, ਆਪਣੇ ਆਪ ਨੂੰ ਬਦਲ ਕੇ, ਆਪਣੇ ਆਪ ਨੂੰ ਉਦਮੀ ਬਣਾ ਕੇ ਸੁੱਖ ਮਿਲਦਾ ਏ। ਆਪਣੇ ਆਪ ਨੂੰ ਉਦਮੀ ਬਣਾ ਕੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ। ਕਹਿੰਦੇ ਉਹਦਾ ਸਿਮਰਨ ਸ਼ੁਰੂ ਕਰ ਦੇ, ਤੇਰਾ ਮਿਲਾਪ ਪ੍ਰਭੂ ਨਾਲ ਹੋ ਜਾਏਗਾ। ਨਾਨਕ ਉਤਰੀ ਚਿੰਤ, ਕਹਿੰਦੇ ਤੇਰੀਆਂ ਚਿੰਤਾ ਦੂਰ ਹੋ ਜਾਣਗੀਆਂ, ਟੈਨਸ਼ਨਾਂ ਦੂਰ ਹੋ ਜਾਣਗੀਆਂ।